ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਸੱਤ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਵਪ੍ਰੀਤ ਸਿੰਘ ਹੈ ਜੀ ਤੇ ਪਿੰਡ ਮਾਣੂਕੇ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਨੌ ਬਾਰਾਂ ਸੱਤ ਸੌ ਚਾਲੀ।
ਠੀਕ ਹੈ, ਵਪਾਰ ਦਾ ਕੰਮ ਆ ਬਾਈ?
ਹਾਂਜੀ ਬਾਈ।
ਕਿੰਨਾ ਟਾਈਮ ਹੋ ਗਿਆ ਕਰਦੇ ਨੂੰ?
ਪੁਰਾਣਾ ਹੀ ਹੈ ਬਾਈ ਕੰਮ ਦਾ, ਵੀਹ ਪੱਚੀ ਸਾਲ ਤੋਂ।
ਠੀਕ ਆ, ਪਹਿਲਾਂ ਪੀੜ੍ਹੀ ਵਾਲਾ ਹੀ ਹੈ ਜੀ।
ਹਾਂਜੀ ਬਾਈ।
ਠੀਕ ਆ, ਪੀੜ੍ਹੀਦਾਰ ਕੰਮ ਆ ਬਾਈ ਦਾ। ਤੇ ਇੱਕ ਨੰਬਰ ਤੋਂ ਜਰਸੀ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਇਹਨੂੰ ਹੋ ਗਏ ਪੰਜ ਤੋਂ ਛੇ ਦਿਨ ਅੱਜ ਸੂਈ ਨੂੰ।
ਠੀਕ ਆ, ਬੱਚਾ ਕੀ ਆ ਮਗਰ ਬਾਈ?
ਮਗਰ ਬੱਚਾ ਵੀਰੇ ਇਹਦੇ।
ਮਗਰ ਬੱਚਾ ਜੀ।
ਹਾਂਜੀ ਬਾਈ।
ਤੇ ਜੇਰ ਜੂਰ ਬਾਈ ਓਕੇ?
ਜੇਰ ਜੂਰ ਦੀ ਵੀਰੇ ਓਕੇ ਆ, ਚਵਾਈ ਦੀ ਸੀਲ ਦੀ ਦੋਨੇ ਪਾਸੇ ਬਹਿ ਕੇ ਕਰੀ ਜਾਵੇ ਕੋਈ, ਕੋਈ ਚੱਕਰ ਨਹੀਂ, ਭਲਾ ਦੋ ਡੰਗ ਤਿੰਨ ਡੰਗ ਅਗਲਾ ਚੋ ਕੇ ਲੈ ਜੇ।
ਠੀਕ ਆ ਜੀ।
ਯਾਨੀ ਹੁਣ ਨੈਟ ਇਹਦੇ ਕੋਲੇ ਬੋਲਾ ਸੋਲਾਂ ਪੰਦਰਾਂ ਸੋਲਾਂ ਲੀਟਰ ਤਿਆਰ ਹੋਊਗਾ।
ਠੀਕ ਹੈ ਜੀ। ਪੰਦਰਾਂ ਸੋਲਾਂ ਕਿਲੋ ਤਿਆਰ ਆ।
ਹਾਂ, ਵੀਹ ਤੋਂ ਬਾਈ ਲੀਟਰ ਯਾਨੀ ਬੈੜ ਪਾ ਦੂਗੀ ਦੁੱਧ ਇਹ।
ਠੀਕ ਆ ਜੀ।
ਹਾਂਜੀ ਬਾਈ।
ਤੇ ਬਾਈ ਕੋਈ ਭੂਰ ਛਿੱਟਾ ਥਣ ਚੋਂ?
ਜਮਾ ਓਕੇ ਆ ਬਾਈ ਚਵਾਈ ਦੀ।
ਤੋੜ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਸੂਈ ਬਾਈ?
ਦੂਜਾ ਸੂਆ ਬਾਈ ਇਹਦਾ।
ਬਾਈ ਕਹਿੰਦਾ ਦੂਜਾ ਸੂਆ ਸੂਈ ਆ, ਚਾਰ ਤੋਂ ਪੰਜ ਦਿਨ ਹੋ ਗਏ ਬਾਈ।
ਹਾਂਜੀ ਬਾਈ।
ਚਾਰ ਤੋਂ ਪੰਜ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਬੱਚਾ ਜੀ। ਚੌਦਾਂ ਤੋਂ ਪੰਦਰਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਬਾਈ ਕਹਿੰਦਾ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ ਤੇ ਚਾਹੇ ਛੇ ਟਾਈਮ ਚਵਾਈ ਕਰ ਲਿਓ। ਦੁੱਧ ਨੈਟ ਕੰਡੇ ਵਾਲਾ ਤਿਆਰ ਹੋਊਗਾ ਜਿੰਨਾ ਬਾਈ ਨੇ ਦੱਸਿਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਕ੍ਰੋਸ 'ਚ ਪੈਂਦੀ ਆ, ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨਾ ਜੀ, ਸੋਹਣੇ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਬਾਈ ਤਿੰਨ ਕੁ ਵਜੇ ਦਾ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ।
ਸੀਲ ਸਾਊ ਵੀਰੇ ਪੂਰੀ।
ਤੇ ਸੀਲ ਸਾਊ ਕਰਮ ਵਾਲੀ ਪੂਰੀ ਆ, ਥਣ ਬਹੁਤ ਸੋਹਣਾ ਲੱਗਿਆ ਜੀ, ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ। ਤੇ ਬਾਕੀ ਥਣਾਂ ਥੁਣਾਂ ਦੀ ਬਾਈ ਕਹਿੰਦਾ ਗਾਰੰਟੀ ਆ, ਕੋਈ ਭੂਰ ਛਿੱਟਾ ਨਹੀਂ। ਮੁੱਲ ਬਾਈ ਇਹਦਾ?
ਮੁੱਲ ਬਾਈ ਲੈਣ ਦੇਣ ਵਾਲਾ ਛਪੰਜਾ ਹਜ਼ਾਰ ਰੁਪਈਆ।
ਮਾਨ ਤਾਨ ਮਾੜਾ ਮੋਟਾ।
ਮਾਨ ਤਾਨ ਮਾੜਾ ਮੋਟਾ ਹੋ ਜੂਗਾ। ਹਾਂਜੀ।
ਠੀਕ ਹੈ ਜੀ, ਛਪੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦਾ ਵੀਰੇ ਪਹਿਲਾ ਸੂਆ ਗਾ ਤੇ ਇਹਨੂੰ ਵੀ ਇੰਨੇ ਕੁ ਦਿਨ ਹੀ ਹੋ ਗਏ, ਹਜੇ ਨਾੜੂਆ ਬੱਚਾ ਨਾਲ ਆ, ਪੰਜ ਛੇ ਦਿਨ ਦੀ ਸੂਈ ਹੈ ਵੀ।
ਠੀਕ ਆ ਜੀ। ਮਗਰ ਬੱਚਾ ਜੀ? ਬੱਚਾ ਜੀ।
ਹਾਂਜੀ ਬਾਈ, ਬੱਚਾ ਇਹਦੇ ਮਗਰ ਵੀ।
ਤੇ ਬਾਈ ਦੰਦੋਂ ਕਿੰਨੀ ਹੈ?
ਦੰਦੋਂ ਇਹ ਛੇ ਦੰਦ ਆ ਬਾਈ।
ਠੀਕ ਆ, ਮੂੰਹ ਤੋਂ ਛੇ ਦੰਦ ਆ, ਪਹਿਲੇ ਸੂਏ ਆ, ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਛੇ ਦੰਦ, ਹਾਂਜੀ ਬਾਈ।
ਤੇ ਕਿੰਨਾ ਦੁੱਧ ਬਾਈ ਤਿਆਰ ਆ?
ਹਾਂਜੀ ਬਾਈ। ਇਹਦੇ ਕੋਲੇ ਰੈਡੀ ਹੋਊਗਾ ਜੀ ਹੁਣ ਯਾਨੀ ਕਿ ਉੱਨੀ ਤੋਂ ਵੀਹ ਲੀਟਰ ਦੇ ਵਿੱਚ ਵਿੱਚ।
ਨੈਟ ਤਿਆਰ ਹੋਊਗਾ।
ਹਾਂਜੀ ਬਾਈ।
ਠੀਕ ਆ ਜੀ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਵੀਰੇ ਤਿੰਨ ਡੰਗ ਅਗਲਾ ਭਲਾ ਚੋ ਕੇ ਲੈ ਜੇ, ਦੋ ਦਾ ਵੀ ਤਿੰਨ ਡੰਗ ਅਗਲਾ ਚੋਲੇ।
ਠੀਕ ਠੀਕ
ਚਵਾਈ ਦੀ ਸੀਲ ਠੰਡੀ ਦੀ ਜਿੰਨੀ ਕਹਿ ਲਓ ਉਨੀ ਹੋਈ ਚੰਗੀ ਆ ਬੈੜ ਇਹ।
ਠੀਕ ਹੈ, ਤੋੜ ਕੇ ਦਿਖਾ ਦਿਓ ਬਾਈ।
ਹਾਂਜੀ ਬਾਈ।
ਬਾਈ ਦੱਸਦਾ ਕਿ ਪਹਿਲਾ ਸੂਆ ਸੂਈ ਆ, ਇਹਦੇ ਵੀ ਚਾਰ ਤੋਂ ਪੰਜ ਦਿਨ ਹੋ ਗਏ ਸੂਈ ਨੂੰ ਬਾਈ। ਤੇ ਜੇਰ ਜੂਰ ਓਕੇ ਆ ਬਾਈ, ਪੈ ਗਈ ਸੀ?
ਜਮਾ ਓਕੇ ਆ ਬਾਈ, ਜਮਾ ਓਕੇ ਆ।
ਠੀਕ ਆ ਜੀ। ਮਗਰ ਬੱਚਾ ਵੱਛਾ, ਉੱਨੀ ਤੋਂ ਵੀਹ ਕਿਲੋ ਬਾਈ ਨੈਟ ਤਿਆਰ ਆ।
ਹਾਂਜੀ ਬਾਈ।
ਬਾਈ ਕਹਿੰਦਾ ਤਸੱਲੀ ਆ ਕੇ ਕਰ ਲਿਓ, ਠੋਸ ਹਵਾਨੇ ਦੀ ਗਾਂ ਏ।
ਹੌਲੀ ਕਰ।
ਬਾਕੀ ਤਿੰਨ ਤੋਂ ਚਾਰ ਘੰਟੇ ਹਜੇ ਚਵਾਈ ਚ ਬਾਕੀ ਨੇ। ਲਿਆ ਵੀਰ ਵਾਪਸ। ਕੱਦ ਕਾਠ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ ਤੇ ਸੋਹਣੀ ਫੇਸ ਕੁਆਲਿਟੀ।
ਆ ਜਾ ਆ ਜਾ।
ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਦੁੱਧ ਤਾਂ ਬਾਈ ਇਹ ਵੀ ਬਾਈ ਦੇ ਲੀਟਰ ਵੜ ਪਾ ਦੂਗੀ।
ਠੀਕ ਹੈ ਜੀ। ਬਾਕੀ ਕੱਦ ਕਾਠ ਵਾਲੀ ਵਹਿੜ ਆ, ਥਣਾਂ ਦੇ ਸਾਈਜ਼ ਬਹੁਤ ਸੋਹਣੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਕੱਟ ਵਾਲਾ ਹਵਾਨਾ ਪੂਰਾ ਠੋਸ ਹਵਾਨੇ ਦੀ, ਪੱਕੇ ਲੇਵੇ ਦੀ ਗਾਂ ਏ। ਜਿੰਨਾ ਦੁੱਧ ਬਾਈ ਨੇ ਉੱਨੀ ਤੋਂ ਵੀਹ ਕਿਲੋ ਦੱਸਿਆ ਨੈਟ ਤਿਆਰ ਹੋਊਗਾ। ਬਾਈ ਕਹਿੰਦਾ ਬੇਫਿਕਰ ਹੋ ਕੇ ਬਾਈ ਤਿੰਨ ਤੋਂ ਚਾਰ ਟਾਈਮ ਚਵਾਈ ਕਰ ਲਿਓ।
ਇਹ ਤਾਂ ਵੀਰੇ ਐਂ ਜੇ ਘਰੇ ਰੱਖਣ ਵਾਲੇ ਬੰਦੇ ਨੂੰ ਇਹਦਾ ਐ ਨਹੀਂ ਥਣ ਲੇਵਾ ਖਰਾਬ ਹੋਊਗਾ, ਤਾਂ ਜਿਵੇਂ ਹੈਗਾ ਲੇਵਾ ਹੀ ਰਹੂਗਾ।
ਹਾਂਜੀ, ਠੋਸ ਹਵਾਨੇ ਦੀ, ਕੱਟ ਵਾਲਾ ਹਵਾਨਾ ਦੇਖ ਲਓ।
ਹਾਂਜੀ ਬਾਈ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ, ਚਾਹੇ ਜਵਾਕ ਚੋਈ ਜਾਣ ਜੀ। ਮੁੱਲ ਇਹਦਾ ਬਾਈ?
ਇਹਦਾ ਲੈਣ ਦੇਣ ਵਾਲੀ ਆ ਬਾਈ ਅਠਵੰਜਾ ਹਜ਼ਾਰ ਰੁਪਈਆ।
ਠੀਕ ਆ ਜੀ।
ਹਾਂਜੀ।
ਮੁੱਲ ਬਾਈ ਕਹਿੰਦਾ ਫਿਕਸ ਜਿਹਾ ਆ, ਬਾਕੀ ਮਾਨਤਾਨ ਹੋ ਜਾਊਗਾ ਥੋੜਾ ਮੋਟਾ ਜਿਹੜਾ ਚੱਲ ਕੇ ਆਊਗਾ। ਅਠਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਕੀ ਵਿੱਚੋਂ ਮਾਨਤਾਨ ਕਰ ਦਾਂਗੇ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦਾ ਵੀਰੇ ਤੀਜਾ ਸੂਆ ਏ ਤੇ ਇਹ ਹਫ਼ਤੇ ਦੀ ਸੂਈ ਹੋਈ ਆ ਇੱਕ ਦੀ।
ਠੀਕ ਆ ਜੀ। ਇੱਕ ਹਫ਼ਤਾ ਹੋ ਗਿਆ। ਬੱਚਾ ਕੀ ਮਗਰ ਜੀ?
ਹਾਂਜੀ ਬਾਈ, ਇਹਦੇ ਮਗਰ ਵੀ ਬੱਚਾ ਹੀ ਆ ਬਾਈ।
ਇਹਦੇ ਮਗਰ ਵੀ ਬੱਚਾ। ਤੇ ਕਿੰਨਾ ਬਾਈ ਦੁੱਧ ਤਿਆਰ ਆ ਇਸ ਵਕਤ?
ਹਾਂਜੀ ਬਾਈ। ਦੁੱਧ ਇਹਦੇ ਕੋਲੇ ਸੋਲਾਂ ਕੁ ਲੀਟਰ ਹੁਣ ਨੈਟ ਜਮਾ ਬੋਲਾ ਤਿਆਰ ਹੋਊਗਾ ਖੁੱਲਾ ਦੁੱਧ।
ਠੀਕ ਆ, ਸੋਲਾਂ ਕਿਲੋ ਤਿਆਰ ਹੋ ਗਈ।
ਇਹ ਵੀ ਹਾਂ ਵੀਹ ਕਿਲੋ ਜਾਨੀ ਬੈੜ ਪਾ ਦੂਗੀ ਇਹ।
ਠੀਕ, ਜਾਤ ਬਰੀਡ ਵਾਲੀ ਬਾਤ।
ਠੰਡੀ ਸੀਲ ਚਵਾਈ ਚੂਈ ਦੀ ਇਹ ਵੀ ਬੈੜ ਬਹੁਤ ਚੰਗੀ ਆ।
ਠੀਕ ਹੈ, ਇਹ ਵੀ ਬਾਈ ਤੋੜ ਕੇ ਦਿਖਾ ਦੇ। ਬਾਈ ਕਹਿੰਦਾ ਤੀਜਾ ਸੂਆ ਸੂਈ ਆ, ਦਸ ਕੁ ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਦੱਸਿਆ ਸੀ ਬਾਈ?
ਇਹਦੇ ਕੋਲ ਹੈਗਾ ਸੋਲਾਂ ਕੁ ਲੀਟਰ ਰੈਡੀ ਬਾਈ ਹੁਣ।
ਸੋਲਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ ਇਸ ਵਕਤ, ਮਗਰ ਬੱਚਾ ਵੱਛਾ ਏ। ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਵਾਲੀ ਵਹਿੜ ਆ। ਤੀਜੇ ਸੂਏ ਬਾਈ ਦੱਸਦਾ ਕਿ ਸੂਈ ਹੋਈ ਆ। ਜਾਤ ਬਰੀਡ ਦੀ ਚੰਗੀ ਆ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਵਾ, ਨੇੜੇ ਤੋਂ ਤੁਹਾਨੂੰ ਦਿਖਾ ਦਾਂਗੇ। ਸੋਹਣਾ ਗੁਲਾਬੀ ਥਣ ਆ, ਚੈੱਕ ਕਰ ਲਓ। ਤੇ ਬਾਈ ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਜੀ?
ਜਮਾ ਜਮਾ ਓਕੇ ਬਈ, ਚਵਾਈ ਦੀਆਂ ਬੜਾ ਸਾਰੀਆਂ ਚੰਗੀਆਂ ਓਕੇ।
ਠੀਕ ਆ। ਬਾਈ ਕਹਿੰਦਾ ਚਵਾਈ ਦੀਆਂ ਵਹਿੜਾਂ ਸਾਰੀਆਂ ਹੀ ਚੰਗੀਆਂ, ਬੇਫਿਕਰ ਹੋ ਕੇ ਆ ਜਾਓ, ਪਰ ਆ ਕੇ ਤਸੱਲੀ ਜ਼ਰੂਰ ਕਰ ਲਿਓ। ਮੇਰਾ ਵੀਡੀਓ ਦਾ ਮਾਧਿਅਮ ਇੱਕ ਤੁਹਾਨੂੰ ਪਸ਼ੂ ਦਿਖਾਉਣਾ ਏ, ਪੈਸੇ ਤੁਸੀਂ ਲਾਉਣੇ ਹੁੰਦੇ ਆ, ਆ ਕੇ ਤਸੱਲੀ ਕਰ ਲਿਆ ਕਰੋ। ਬਾਈ ਕਹਿੰਦਾ ਮੇਰੇ ਵੱਲੋਂ ਭਲਾ ਤਿੰਨ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ। ਦੁੱਧ ਜਿੰਨਾ ਦੱਸਿਆ ਨੈਟ ਤਿਆਰ ਹੋਊਗਾ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ। ਥਣਾ ਥੁਣਾ ਦੀ ਬਾਈ ਕਹਿੰਦਾ ਓਕੇ ਆ, ਕੋਈ ਭੂਰ ਛਿੱਟਾ ਨਹੀਂ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਹਠ ਹਜ਼ਾਰ ਰੁਪਈਆ ਜੀ।
ਠੀਕ ਆ, ਬਾਹਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ।
ਹਾਂਜੀ।
ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਆਊਗਾ। ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਸੂਣ ਵਾਲੀ ਆ ਵੈੜ ਹਜੇ, ਇਹਦੇ ਬਾਰਾਂ ਤੇਰਾਂ ਦਿਨ ਪਏ ਆ ਹਜੇ ਵੈੜ ਦੇ।
ਠੀਕ, ਕਿੰਨੇ ਕੁ ਦਿਨ ਲੈ ਜੂ ਬਾਈ? ਠੀਕ ਆ। ਕਿੰਨਵੇਂ ਸੂਏ ਸੂਣਾ ਬਾਈ ਇਹਨੇ?
ਇਹ ਤੀਜਾ ਸੂਆ ਸੂੰਦੀ ਆ। ਇਹ ਜਾਣੀ ਕਿ ਦੁੱਧ ਆਪਣੇ ਜਾਣੀ ਕਿ ਆਪ ਆਪਦੇ ਬੰਦੇ ਤੋਂ ਆਈ ਹੋਈ ਆ ਇਹ।
ਠੀਕ ਆ ਜੀ। ਠੀਕ ਆ ਜੀ।
ਦੁੱਧ ਤੇਈ ਚੌਵੀ ਕਿੱਲੋ ਵੈੜ ਆਰਾਮ ਨਾਲ ਪਾਉਣ ਦੀ ਖੁੱਲਾ ਡੁੱਲਾ।
ਪਿਛਲੇ ਸੂਏ ਦਿੱਤਾ ਜੀ।
ਪਿਛਲੇ ਸੂਏ ਦੀ ਆਪਣੇ ਕੋਲ ਵੀਡੀਓ ਵੀ ਹੈਗੀ ਆ ਇਹਦੀ ਸੂਈ ਹੋਈ ਦੀ।
ਠੀਕ ਆ ਜੀ। ਤੇ ਸੀਮਨ ਬਾਈ ਦੱਸਿਆ ਮਾਲਕਾਂ ਨੇ ਕਿਹੜਾ ਲਵਾਇਆ ਵਾ?
ਬਈ ਨਾਰਮਲੀ ਬੰਦੇ ਸੀ ਯਾਰ, ਨਾਰਮਲੀ ਕੋਈ ਸੀਮਨ ਲੱਗਿਆ ਹੋਊਗਾ, ਜ਼ਿਆਦਾ ਵਧੀਆ ਨਹੀਂ ਕੋਈ ਲੱਗਿਆ ਹੋਣਾ।
ਠੀਕ ਆ ਜੀ।
ਤੇ ਪਰ ਦੁੱਧ ਦੁੱਧ ਨੂੰ ਚਵਾਈ ਚੂਈ ਨੂੰ ਵੈੜ ਬਹੁਤ ਚੰਗੀ ਆ ਇਹ।
ਚੌਵੀ ਪੱਚੀ ਕਿਲੋ ਦਿੱਤਾ ਜੀ ਇਹਨੇ।
ਹਾਂਜੀ ਬਈ।
ਠੀਕ ਆ ਜੀ। ਇਹ ਵੀ ਤੋਰ ਕੇ ਦਿਖਾ ਦਿਓ।
ਤੇ ਪਿਛਲੇ ਸੂਏ ਦੀ ਸੂਈ ਹੋਈ ਦੀ ਆਪਣੇ ਕੋਲ ਵੀਡੀਓ ਹੈਗੀ ਆ, ਜੇ ਕਿਸੇ ਨੇ ਵੇਖਣੀ ਹੋਵੇ ਉਹ ਵੀ ਵਿਖਾ ਦਾਂਗੇ ਆਪਾਂ।
ਠੀਕ ਆ ਜੀ।
ਬਾਈ ਕਹਿੰਦਾ ਕਿੰਨੇ ਦਿਨ ਰਹਿੰਦੇ ਬਾਈ ਇਹਦੇ?
ਇਹਦੇ ਤਾਂ ਦਸ ਤੋਂ ਬਾਰਾਂ ਦਿਨ ਪਏ ਆ ਜੀ ਬਾਈ।
ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ। ਬਾਕੀ ਝੋਲੀ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ, ਹਵਾਨਾ ਚੈੱਕ ਕਰ ਲਓ ਜੀ, ਹਵਾਨਾ ਇਹਦਾ ਵੀ ਘੱਟ ਵਾਲਾ ਤਿਆਰ ਕਰੂਗੀ, ਪੂਰਾ ਵੱਡਾ ਹਵਾਨਾ। ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ। ਪਿਛਲੇ ਸੂਏ ਬਾਈ ਦੱਸਦਾ ਕਿ ਚੌਵੀ ਪੱਚੀ ਕਿਲੋ ਦੁੱਧ ਚੋਇਆ ਵਾ, ਆਪਣੇ ਖਾਸ ਬੰਦਿਆਂ ਤੋਂ ਬਾਈ ਕਹਿੰਦਾ ਲਈ ਆ। ਬਾਕੀ ਥਣਾ ਥੁਣਾ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਜਾਤ ਬਰੀਡ ਦੀ ਇਹ ਵੀ ਚੰਗੀ ਆ ਜੀ। ਬਾਕੀ ਕੱਦ ਕਾਠ ਤੋਂ ਅੰਦਾਜ਼ਾ ਆਪਾਂ ਲਾ ਹੀ ਸਕਦੇ ਆ, ਚੌਵੀ ਪੱਚੀ ਕਿਲੋ ਚੰਗੀ ਤਿਆਰ ਹੋ ਗਈ ਤਾਂ ਆਰਾਮ ਨਾਲ ਹੀ ਦੇ ਦੂਗੀ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਇਹਦਾ ਮੁੱਲ ਬਾਈ?
ਇਹਦਾ ਮੁੱਲ ਸੱਠ ਹਜ਼ਾਰ ਰੁਪਈਆ ਬਾਈ।
ਠੀਕ ਆ, ਉਹ ਚੋਂ ਛੋਟ ਛੱਪਾ ਹੋ ਜਾਊਗਾ ਜੀ।
ਮਾਨਤਾਨ ਹੋ ਜੂ, ਹਾਂਜੀ ਬਾਈ ਜ਼ਰੂਰ।
ਠੀਕ ਆ, ਸੱਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਆਊਗਾ ਜੀ। ਪੰਜ ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਪਹਿਲਾ ਸੂਆ ਬੱਛੀ ਦਾ, ਇਹਦੇ ਵੀ ਬਾਈ ਦਸ ਬਾਰਾਂ ਦਿਨ ਹਜੇ ਰਹਿੰਦੇ ਆ ਬੱਛੀ ਦੇ।
ਠੀਕ ਆ ਜੀ। ਦੰਦੋ ਜੀ?
ਦੰਦੋਂ ਦੇਖੀ ਨਹੀਂ ਬਾਈ, ਇਹ ਹੋ ਸਕਦਾ ਛਿੱਗੀ ਹੋ ਸਕਦੀ, ਜਵਾਨ ਵੀ ਹੋ ਸਕਦੀ ਆ।
ਠੀਕ ਆ ਜੀ।
ਹਾਂਜੀ ਬਾਈ।
ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ ਜੀ।
ਹਾਂਜੀ ਹਾਂਜੀ ਬਾਈ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਤਾਂ ਬਾਈ ਹੁਣ ਇਹਦੇ ਬਣਨ ਤੇ ਆ, ਜਾਣੀ ਕਿ ਪੰਦਰਾਂ ਸੋਲਾਂ ਲੀਟਰ ਆਪਾਂ ਕਹਿ ਕੇ ਦੇਵਾਂਗੇ, ਆਪਾਂ ਐਵੇਂ ਵੀਹ ਕਹਿ ਦਈਏ ਹਨਾ ਅਗਲੇ ਨੂੰ।
ਠੀਕ ਆ ਜੀ।
ਤੇ ਚਮਕ ਦਮਕ ਬਹੁਤ ਆ ਵੱਛੀ ਦੀ ਇਹਦੀ।
ਰੰਗ ਰੂਪ ਦੀ ਚੰਗੀ ਆ ਜੀ। ਇਹ ਵੀ ਤੋਰ ਕੇ ਦਿਖਾ ਦਿਓ ਜੀ।
ਹਾਂਜੀ ਬਾਈ।
ਬਾਈ ਕਹਿੰਦਾ ਪਹਿਲਾ ਸੂਆ ਸੂੰਦੀ ਆ, ਦਸ ਬਾਰਾਂ ਦਿਨ ਇਹ ਵੀ ਲੈ ਜੂ ਡੇਟ ਮੁਤਾਬਕ। ਬਾਕੀ ਕਈ ਵਾਰ ਪਸ਼ੂ ਦੋ ਚਾਰ ਦਿਨ ਉੱਪਰ ਵੀ ਲੈ ਜਾਂਦਾ। ਰੰਗ ਰੂਪ ਦੀ ਸੋਹਣੀ ਆ, ਸਕਿਨ ਸ਼ਾਈਨਿੰਗ ਆ, ਬਾਕੀ ਕੱਦ ਕਾਠ ਚੰਗਾ ਜੀ ਵੱਛੀ ਦਾ। ਹਵਾਨਾ ਇਹ ਵੀ ਸੋਹਣਾ ਤਿਆਰ ਕਰਦੀ ਹੁੰਦੀ, ਦਸਾਂ ਬਾਰਾਂ ਦਿਨਾਂ ਤੱਕ ਪੂਰਾ ਸੋਹਣਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਨੇੜੇ ਤੋਂ ਚੈੱਕ ਕਰਵਾ ਦਿੰਦਾ ਜੀ ਤੁਹਾਨੂੰ। ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਬਾਕੀ ਕੱਦ ਕਾਠ ਦੀ ਚੰਗੀ ਹੈ। ਦਸਾਂ ਬਾਰਾਂ ਦਿਨਾਂ ਤੱਕ ਚੰਗੀ ਤਿਆਰ ਹੋ ਗਈ ਤਾਂ ਬਾਈ ਕਹਿੰਦਾ ਆਪਾਂ ਪੰਦਰਾਂ ਸੋਲਾਂ ਕਿਲੋ ਕਹਿ ਕੇ ਦੇਣੀ ਆ, ਹੋ ਸਕਦਾ ਪਲੱਸ ਦੇ ਦੇਵੇ। ਬੈਕ ਸਾਈਡ ਤੋਂ ਤੁਹਾਨੂੰ ਚੈੱਕ ਕਰ ਲਓ ਜੀ। ਬਾਕੀ ਰੰਗ ਰੂਪ ਦੀ ਬਹੁਤ ਸੋਹਣੀ ਹੈ।
ਹਜੇ ਝੋਲੀ ਝਾਲੀ ਬਹੁਤ ਆ, ਜਾਣੀ ਕਿ ਹਜੇ ਬਣੂਗੀ ਵੈੜ ਇਹ, ਟੈਲ ਢੁੱਲ ਬਹੁਤ ਆ, ਹਜੇ ਕੱਚੀ ਕਰਕੇ ਵੈੜ ਥੋੜਾ ਜਿਹਾ ਦਸ ਦੀ ਘੱਟ ਆ ਇਹ।
ਚੱਲ ਚੱਲ ਢੁੱਲ ਬਹੁਤ ਆ ਝੋਲੀ 'ਚ ਜੀ, ਕੱਲੀ ਕੱਚੀ ਕੱਚੀ ਆ। ਬਾਕੀ ਅੰਦਾਜ਼ਾ ਉਹ ਹਿਸਾਬ ਨਾਲ ਲਾ ਲਿਓ ਕਿ ਦਸ ਤੋਂ ਬਾਰਾਂ ਦਿਨ ਹਜੇ ਪਏ ਆ ਜੀ ਸੂਣ 'ਚ। ਤੇ ਇਹਦਾ ਮੁੱਲ ਬਾਈ?
ਇਹਦਾ ਲੈਣ ਦੇਣ ਵਾਲਾ ਹੀ ਆ ਬਾਈ ਤਰਵੰਜਾ ਹਜ਼ਾਰ ਰੁਪਈਆ।
ਠੀਕ ਆ ਜੀ।
ਹਾਂਜੀ ਬਾਈ।
ਮੁੱਲ ਬਾਈ ਕਹਿੰਦਾ ਫਿਕਸ ਜਿਹੀ ਆ ਤਰਵੰਜਾ ਹਜ਼ਾਰ ਰੁਪਈਆ, ਬਾਕੀ ਉਹਦੇ 'ਚ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਦੂਰੋਂ ਨੇੜੋਂ ਚੱਲ ਕੇ ਆਊਗਾ ਜੀ। ਛੇ ਨੰਬਰ ਜੀ।
ਇਹ ਵੀਰੇ ਵੈੜ ਜਾਣੀ ਕਿ ਇਹਦੇ ਵੀਹ ਦਿਨ ਬਾਈ ਦਿਨ ਹਜੇ ਰਹਿੰਦੇ ਹੈਗੇ।
ਬਾਕੀ ਆ ਜੀ।
ਹਾਂ, ਸੂਆ ਇਹ ਵੀ ਤੀਜਾ ਹੀ ਸੂੰਦੀ ਆ, ਤੇ ਦੁੱਧ ਇਹ ਵੀ ਜਾਣੀ ਕਿ ਪੱਚੀ ਪਲੱਸ ਜਾਊਗੀ।
ਠੀਕ ਆ ਜੀ।
ਇਹ ਆਪਣੀ ਮੇਰੇ ਕੋਲੋਂ ਹੀ ਗਈ ਹੋਈ ਆ ਪਾਰੇ, ਪਹਿਲੇ ਸੂਏ ਆਪਣੀ ਦਿੱਤੀ ਹੋਈ ਆ।
ਠੀਕ ਆ ਜੀ।
ਇਹ ਬੰਦਿਆਂ ਨੇ ਹੁਣ ਉਹਨੇ ਕੰਮ ਛੱਡਿਆ ਸੀਗਾ ਤੇ ਤਾਂ ਕਰਕੇ ਆਪਾਂ ਕੱਚੀ ਲੈ ਲਈ ਇਹ, ਤੇ ਹਜੇ ਝੋਲੀ ਭਰਨੀ ਆ ਇਹਨੇ, ਹਜੇ ਦਸ ਦੀ ਘੱਟ ਆਏ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਠੰਡੀ ਸੀਲ ਚਵਾਈ ਚੁਈ ਦੀ ਇਹ ਵੀ ਵੈੜ ਬਹੁਤ ਚੰਗੀ ਆ।
ਕਿੰਨੇ ਦਿਨ ਦੱਸਿਆ ਬਾਈ?
ਇਹਦੇ ਵੀਹ ਤੋਂ ਬਾਈ ਦਿਨ ਰਹਿੰਦੇ ਆ ਹਜੇ ਬਈ, ਯਾਨੀ ਕਿ ਲਾਉਣ ਲੱਗ ਗਈ ਹੁਣ ਇਹ।
ਤੋਰ ਕੇ ਦਿਖਾ। ਲਗਭਗ ਮਹੀਨੇ ਵਾਂਗੂ ਹੀ ਪਿਆ ਜੀ, ਵੀਹ ਤੋਂ ਬਾਈ ਦਿਨ ਬਾਈ ਦੱਸਦਾ। ਕੱਦ ਕਾਠ ਦੀ ਬਹੁਤ ਚੰਗੀ ਆ ਜੀ, ਉੱਚੇ ਲੰਮੇ ਕੱਦ ਕਾਠ ਦੀ। ਵੇਲ ਚੈੱਕ ਕਰ ਲਓ, ਪੂਰੀ ਵੱਡੀ ਵੇਲ ਦੀ ਆ। ਵੀਹ ਤੋਂ ਬਾਈ ਦਿਨ ਬਾਕੀ ਆ। ਚੌਵੀ ਪੱਚੀ ਕਿਲੋ ਬਾਈ ਦੱਸਦਾ ਕਿ ਪਿਛਲੇ ਸੂਏ ਮਾਲਕਾਂ ਦਾ ਚੋਇਆ ਵਾ। ਬਾਕੀ ਝੋਲੀ ਹਜੇ ਸਟਾਰਟ ਹੀ ਕੀਤੀ ਆ ਤਿਆਰ ਕਰਨੀ, ਵੀਹ ਬਾਈ ਦਿਨਾਂ ਤੱਕ ਪੂਰੀ ਟੌਪ ਦੀ ਝੋਲੀ ਤਿਆਰ ਕਰੂਗੀ, ਕਿਉਂਕਿ ਵੇਲ ਵੂਲ ਚੰਗੀ ਆ, ਚੰਗੇ ਕੱਦ ਕਾਠ ਦੀ ਆ ਜੀ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ। ਫੇਸ ਕੁਆਲਿਟੀ ਸੋਹਣੀ ਆ। ਚੌਵੀ ਪੱਚੀ ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ। ਬਾਕੀ ਢਾਂਚਾ ਤੁਸੀਂ ਚੈੱਕ ਕਰ ਹੀ ਸਕਦੇ ਹੋ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਬਾਈ ਦਾ ਕਨੈਕਟ ਨੰਬਰ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਬੈਕ ਸਾਈਡ ਤੋਂ ਝੋਲੀ ਚੈੱਕ ਕਰ ਲਓ। ਕੱਦ ਕਾਠ ਤੇ ਵਜਨ ਵਾਲੀ ਗਾਂ ਹੈ ਜੀ। ਇਹਦਾ ਮੁੱਲ ਬਾਈ?
ਇਹਦਾ ਬਈ ਅੱਜ ਦਾ ਮੁੱਲ ਤਾਂ ਯਾਨੀ ਕਿ ਪੈਂਹਠ ਹਜ਼ਾਰ ਰੁਪਈਆ ਏ। ਜੇ ਤਿਆਰ ਕਰਕੇ ਦੇਵਾਂਗੇ ਤਾਂ ਤੁਹਾਨੂੰ ਵੀ ਪਤਾ ਅੱਸੀ ਪਚਾਸੀ ਹਜ਼ਾਰ ਦੀ ਵਹਿੜ ਅਗਲਾ ਗਾਂ ਹੋਈ ਵੇਚ ਸਾਰੇ, ਜੇ ਗਾਂ ਅਗਲੇ ਨੇ ਵੇਚਣੀ ਹੋਵੇ।
ਠੀਕ ਆ ਜੀ। ਸਹੀ ਆ, ਕੋਈ ਵੀਰ ਵੇਚਣ ਵਾਲਾ ਵੀ ਲੈ ਜੇ ਤਾਂ ਵੀ ਚਾਰ ਪੈਸੇ ਛੱਡ ਜੂਗੀ ਵੀਹ ਦਿਨ ਸਾਂਭ ਕੇ।
ਹਾਂਜੀ ਬਾਈ। ਹਾਂ, ਠੰਡੀ ਠੁੰਡੀ ਇਹ ਵੀ ਬਹੁਤ ਆ।
ਠੰਡੀ ਠੁੰਡੀ ਪੂਰੀ ਆ। ਬਾਕੀ ਹਜੇ ਤਾਂ ਝੋਲੀ ਸਟਾਰਟ ਹੀ ਕੀਤੀ ਆ ਤਿਆਰ ਕਰਨੀ, ਤੇ ਸਾਰੀ ਝੋਲ ਝੋਲ ਤੁਸੀਂ ਚੈੱਕ ਕਰ ਲਓ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ। ਅੱਜ ਦਾ ਮੁੱਲ ਪੈਂਹਠ ਹਜ਼ਾਰ, ਪੈਂਹਠ ਹਜ਼ਾਰ।
ਹਾਂਜੀ ਬਾਈ।
ਬਾਕੀ ਜਿੱਦੇ ਤਿਆਰ ਹੋ ਗਈ ਉਹਦੇ ਮੁੱਲ ਹੋਰ ਹੋਊਗਾ, ਤੇ ਜਿਹੜੇ ਵੀਰ ਨੂੰ ਪਸੰਦ ਆਈ ਤੇ ਬਾਈ ਨਾਲ ਕਨੈਕਟ ਕਰ ਸਕਦਾ ਜੀ। ਸੱਤ ਨੰਬਰ ਜੀ।
ਇਹ ਤੋਕੜ ਆ ਵੀਰੇ ਵਹਿੜ, ਜੇ ਕਿਸੇ ਨੇ ਦੁੱਧ ਪੀਣ ਵਾਲੇ ਨੇ ਲੈਣੀ ਹੋਵੇ।
ਠੀਕ ਹੈ ਜੀ।
ਇਹਦੇ ਕੋਲੇ ਦੁੱਧ ਯਾਨੀ ਅੱਠ ਕਿਲੋ ਹੋਊਗਾ।
ਨੈਟ ਤਿਆਰ ਹੈ ਜੀ।
ਹਾਂਜੀ ਬਾਈ, ਸੀਲ ਸੂਲ ਇਹ ਵੀ ਬਹੁਤ ਆ ਵਹਿੜ।
ਤੇ ਬੱਚਾ ਬਾਈ?
ਬੱਚਾ ਬਾਈ ਹੈ ਨਹੀਂਗਾ, ਵੱਛੀ ਉਹਨਾਂ ਨੇ ਰੱਖ ਲਈ ਇਹਦੀ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਸੂਈ ਹੈ ਜੀ?
ਤੇ ਸੂਆ ਇਹਦਾ ਪਹਿਲਾਂ ਹੀ ਆ ਬਾਈ।
ਪਹਿਲੇ ਸੂਏ ਸੂਈ ਆ, ਅੱਠ ਕਿਲੋ ਨੈਟ ਤਿਆਰ ਆ ਜੀ।
ਹਾਂਜੀ ਬਾਈ, ਸੀਲ ਸੂਲ ਇਹ ਵੀ ਬਹੁਤ ਹੈਗੀ। ਹਾਂਜੀ ਬਾਈ।
ਕਿਸੇ ਵੀਰ ਨੇ ਦੁੱਧ ਪੀਣ ਨੂੰ ਲੈਣੀ ਹੋਵੇ ਤਾਂ ਕੋਈ ਮਾੜੀ ਨਹੀਂ। ਬਾਕੀ ਕ੍ਰੋਸ 'ਚ ਪੈਂਦੀ ਆ, ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਤੇ ਸੀਲ ਸੂਲ ਕਰਮਾਂ ਵਾਲੀ ਪੂਰੀ ਆ, ਪਹਿਲੇ ਸੂਏ ਸੂਈ ਆ। ਤੇ ਬਾਈ ਏ ਆਈ ਵਗੈਰਾ ਤਾਂ ਨਹੀਂ ਹੋਈ ਇਹਦੀ?
ਨਹੀਂ ਹੋਈ ਹੋਈ ਬਾਈ ਇਹਦੀ।
ਠੀਕ ਆ, ਏ ਆਈ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਕਿ ਨਹੀਂ ਹੋਈ। ਬਾਕੀ ਦੁੱਧ ਪੀਣ ਨੂੰ ਕੋਈ ਮਾੜੀ ਵੀ ਨਹੀਂ। ਕ੍ਰੋਸ ਬਰੀਡ 'ਚ ਪੈਂਦੀ ਆ, ਰੰਗ ਰੂਪ ਦੀ ਇਹ ਵੀ ਚੰਗੀ ਆ। ਨਾਰਮਲ ਜੀ ਹਾਈਟ ਦੀ ਕਹ ਜਰਸੀ 'ਚ ਆ ਜਾਂਦੀ ਆ ਹਨਾ ਬਾਈ ਇਹ?
ਜਰਸੀ ਕ੍ਰੋਸ ਜੀ ਪੈਂਦੀ ਬਾਈ।
ਜਰਸੀ ਕ੍ਰੋਸ 'ਚ ਪੈਂਦੀ ਆ। ਬਾਕੀ ਥਣਾਂ ਥੁਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਅੱਠ ਕਿਲੋ ਦੁੱਧ ਤਿਆਰ ਆ, ਆ ਕੇ ਚਵਾਈ ਕਰ ਸਕਦਾ ਕੋਈ ਵੀ ਵੀਰ। ਤੇ ਇਹਦਾ ਬਈ ਛੋਟਾ ਜਿਹਾ ਮੁੱਲ?
ਮੁੱਲ ਵੀਰੇ ਚੌਦਾਂ ਹਜ਼ਾਰ ਰੁਪਏ ਦੇ ਦਾਂਗੇ।
ਬਿਲਕੁਲ ਛੋਟਾ ਜਿਹਾ ਮੁੱਲ ਹੀ ਆ ਬਾਈ ਕਹਿੰਦਾ ਚੌਦਾਂ ਹਜ਼ਾਰ ਰੁਪਇਆ, ਮਾੜਾ ਮੋਟਾ ਉਹਦੇ ਚ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਬਾਈ, ਕਰ ਦਿਆਂਗੇ ਕੋਈ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ ਜੀ।